ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਹਿਤ ਜਿਹੜੇ ਇਹਦੇ ਥੱਲੇ ਕੰਮ ਕਰਦੇ ਹਾਂ। ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅੱਜ ਇੱਥੇ ਆਏ ਹਾਂ ਲਾਲੀ ਚੀਮਾ ਬਾਗ ਦੇ ਵਿੱਚ। ਸੋ ਇਹ ਜਿਹੜਾ ਬਾਗ ਹੈ, ਇਹ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤਾਂ ਆਈਆਂ ਨੇ ਕਿ ਪਿੱਛੇ ਕੁਛ ਦਿਨ, 2-3 ਦਿਨ ਪਹਿਲਾਂ ਬੜਾ ਹਨੇਰੀ ਝੱਖੜ ਆਇਆ ਸੀ, ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਹੋਇਆ ਵਾ। ਸੋ ਅੰਬ ਤੇ ਲੀਚੀ ਦੇ ਨੁਕਸਾਨ ਦੀ ਉਹ ਲਗਾਉਣ ਲਈ, ਐਸਟੀਮੇਟ ਲਾਉਣ ਲਈ ਅਸੀਂ ਇੱਥੇ ਆਏ ਹਾਂ। ਸੋ ਸਰਵੇ ਕਰ ਰਹੇ ਹਾਂ ਅਸੀਂ, ਪੂਰੇ ਜ਼ਿਲ੍ਹੇ ਦਾ ਕਰਾਂਗੇ, ਗੁਰਦਾਸਪੁਰ ਦਾ। ਸੋ ਇਹ ਜਿਹੜਾ ਇਸ ਬਾਗ ਹੈ, ਇੱਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਇਆ। ਸੋ ਟਾਹਣੀਆਂ ਟੁੱਟੀਆਂ ਨੇ ਤੇਜ਼ ਹਵਾਵਾਂ ਕਰਕੇ, ਫਲ ਦਾ ਵੀ ਜਿਹੜਾ ਫਲ ਵੀ ਡਿੱਗਾ ਕਾਫੀ। ਕੁਦਰਤ ਤੇ ਵੈਸੇ ਤੇ ਕੋਈ ਉਹ ਨਹੀਂ ਹੈਗਾ, ਕੰਟਰੋਲ ਨਹੀਂ ਹੈਗਾ ਕਿਸੇ ਦਾ ਵੀ, ਪਰ ਫਿਰ ਵੀ ਇਹ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਮੇਂ-ਸਮੇਂ ਸਿਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮੁਹੱਈਆ ਕਰਾਉਂਦੀ ਰਹਿੰਦੀ ਆ। ਸੋ ਜਦੋਂ ਵੀ ਹਨੇਰੀ ਝੱਖੜ, ਮੀਂਹ ਕਣੀ ਦਾ ਪਹਿਲਾਂ ਹੀ ਅੰਦੇਸ਼ਾ ਹੋਵੇ, ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ, ਹੈ ਨਾ। ਜੋ ਪਾਣੀ ਘੱਟ ਲੱਗਾ ਹੋਵੇ, ਸੋ ਜੜ੍ਹਾਂ ਮਜ਼ਬੂਤ ਰਹਿੰਦੀਆਂ ਵਾ ਤੇ ਫਿਰ ਛੇਤੀ ਮਤਲਬ ਟਾਹਣੇ ਟੁੱਟਣ ਦਾ ਡਰ, ਦਰਖਤ ਟੁੱਟਣ ਦਾ ਡਰ ਜਿਹੜਾ ਘੱਟ ਜਾਂਦਾ। ਸੋ ਇਹਦੇ ਇਲਾਵਾ ਜਿਹੜਾ ਵਿੰਡ ਬ੍ਰੇਕ ਜਿਹੜੇ ਆ, ਕੋਈ ਉੱਚੇ ਦਰਖਤ ਜਿਹੜੇ ਆ ਆਲੇ ਦੁਆਲੇ ਬਾਗ ਦੇ ਲਾਉਣ ਨਾਲ ਵੀ ਜਿਹੜਾ ਇਹ ਹੁੰਦਾ ਵੀ ਤੇਜ਼ ਹਵਾਵਾਂ ਜਿਹੜੀਆਂ ਉਹਨਾਂ ਦੀ ਗਤੀ ਰੁਕ ਜਾਂਦੀ ਹੈ ਜਾਂ ਘੱਟ ਜਾਂਦੀ ਹੈ, ਜਿਹਦੇ ਕਰਕੇ ਨੁਕਸਾਨ ਘੱਟ ਹੁੰਦਾ। ਸੋ ਇਹ ਕੁਛ ਇੱਕ ਦੋ ਤਰੀਕੇ ਹੈਗੇ, ਹੋਰ ਤੇ ਕੋਈ ਜ਼ਿਆਦਾ ਕੰਟਰੋਲ ਕੀਤਾ ਨਹੀਂ ਜਾ ਸਕਦਾ। ਅਸੀਂ ਜੀ ਇਹਦੀ ਰਿਪੋਰਟ ਇਸ ਹਫਤੇ ਦੇ ਵਿੱਚ ਬਣਾ ਕੇ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਭੇਜ ਦਾਂਗੇ। ਸੋ ਸਾਡਾ ਮਹਿਕਮਾ ਜਿਹੜਾ ਹੈਗਾ ਵਾ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਹੈ। ਸੋ ਅਸੀਂ ਉੱਥੇ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ ਨੂੰ ਰਿਪੋਰਟ ਭੇਜ ਦਾਂਗੇ।
ਮੇਰਾ ਨਾਮ ਦਿਲਬਾਗ ਸਿੰਘ ਚੀਮਾ, ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ। ਇਹ ਜਿਹੜਾ ਤੁਸੀਂ ਇਸ ਵੇਲੇ ਬਾਗ ਦੇ ਵਿੱਚ, ਇਹ ਪਿੰਡ ਬਰਿਆਰ ਦੇ ਵਿੱਚ, ਅੱਡਾ ਰਣਜੀਤ ਬਾਗ ਦੇ ਵਿੱਚ ਸਥਿਤ ਹੈ। ਇਹ 38 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ। ਇਹਦੇ ਵਿੱਚ ਦੇਹਰਾਦੂਨ ਤੇ ਕਲਕੱਤੀ ਹੈ। ਇਹ ਸਾਨੂੰ ਬਾਗ ਲਾਉਣ ਦਾ ਜਿਹੜਾ ਵੀ ਹੈ ਮਿਲਿਆ ਦਾ, ਇਹ ਵਿਰਸੇ 'ਚ ਮਿਲਿਆ। ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ, ਉਹ ਵੀ ਦੱਸਦੇ ਰਹੇ ਕਿ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸੇਧ ਲੈ ਕੇ ਅਸੀਂ ਵੀ ਇੱਥੇ ਲੀਚੀ ਦਾ ਬਾਗ ਲਾਇਆ। ਤੂਫਾਨ ਨੇ ਪਿਛਲੇ ਹਫ਼ਤੇ ਦੋ ਵਾਰੀ ਆ ਗਿਆ ਤੂਫਾਨ ਜੀ। ਇਹਨੇ 15 ਤੋਂ 20% ਨੁਕਸਾਨ ਕੀਤਾ। ਬੂਟਿਆਂ ਦੇ ਡਾਹਣੀਆਂ ਟੁੱਟੀਆਂ ਨੇ, ਟਹਿਣੇ ਵੀ ਟੁੱਟੇ ਨੇ ਤੇ ਕਈ ਬਾਗਬਾਨ ਭਰਾਵਾਂ ਦੇ ਜਿਹੜਾ ਬੂਟੇ ਪੁੱਟੇ ਗਏ ਨੇ, ਬਹੁਤ ਨੁਕਸਾਨ ਕੀਤਾ ਹੈ। ਇਹ ਜਿਹੜਾ ਏਰੀਆ ਜਿੱਥੇ ਤੇ ਖੜ੍ਹੇ ਹੋ, ਇਹ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਲੀਚੀ ਦੇ। ਫਾਰਮ ਸਲਾਹ ਕੇਂਦਰ ਤੋਂ ਆਏ ਨੇ, ਪੰਜਾਬ ਯੂਨੀਵਰਸਿਟੀ ਗੁਰਦਾਸਪੁਰ ਤੋਂ ਆਏ ਨੇ, ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਵੀ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ। ਉਹ ਆਪਣਾ ਕਰਦੇ ਪਏ, ਉਹ ਆਪਣੀ ਸਰਕਾਰ ਨੂੰ ਭੇਜਣਗੇ। ਮੈਂ ਕੱਲ੍ਹ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ HDO ਨੇ ਉਹ ਬਾਗਬਾਨੀ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਵੀ ਸਾਰੀਆਂ ਰਿਪੋਰਟਾਂ ਤਿਆਰ ਕਰਨ ਦੇ ਨੇ, ਅਖਬਾਰ ਨੇ ਵੀ ਕਟਿੰਗ ਲਾਈ ਹੈ ਤੇ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜ਼ਿਟ ਕਰਕੇ ਆਪਣੀ ਰਿਪੋਰਟ ਭੇਜਣਗੇ। ਮੇਰੇ ਹਿਸਾਬ ਨਾਲ 20 ਤੋਂ 25%, ਕਿਸੇ ਦਾ 30%, ਹਰ ਬਾਗ ਦਾ ਆਪੋ ਆਪਣਾ ਨੁਕਸਾਨ ਹੈ। ਜਿੱਥੇ ਜਿੱਥੇ ਕਿਸੇ ਦੇ ਹਨੇਰੀ ਨੇ ਵੱਧ ਅਟੈਕ ਕਰਤਾ, ਉਹਦਾ ਨੁਕਸਾਨ ਹੈ। ਪਰਟੀਕੂਲਰ ਇਹ ਨਹੀਂ ਕਹਿ ਸਕਦਾ ਕਿ ਮੇਰਾ 5%, ਉਹਦਾ 2% ਹੈ। ਹਰ ਬਾਗ ਦੀ ਆਪਣੀ ਸਿਚੁਏਸ਼ਨ। ਮੇਰੀ ਸਰਕਾਰ ਇੱਕ ਉਹ ਮੰਗ ਹੈ ਵੀ ਸਾਨੂੰ ਇੱਕ ਇੰਸ਼ੋਰੈਂਸ ਜਿਹੜੀ ਇਹ ਪਾਲਿਸੀ ਲਿਆਂਦੀ ਜਾਵੇ, ਤਾਂ ਜੋ ਜਿਸ ਤਰ੍ਹਾਂ ਕੁਦਰਤੀ ਆਫਤਾਂ ਆਉਂਦੀਆਂ ਨੇ, ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ, ਕਿਉਂਕਿ ਸਾਲ ਪਿੱਛੋਂ ਰੋਟੀ ਮਿਲਣੀ ਹੈ ਜੀ, ਕਿਉਂਕਿ 6-7 ਸਾਲ ਬੂਟੇ ਪਾਲਣ ਨੂੰ ਲੱਗ ਜਾਂਦੇ ਨੇ, ਹੌਲੀ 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 ਜਾ ਕੇ ਕੁਛ ਲੱਭਦਾ ਤੇ ਜਦੋਂ ਫਰੂਟ ਆਉਂਦਾ, ਉਦੋਂ ਕੁਦਰਤ ਦੇ ਵੱਸ ਕੋਈ ਨਹੀਂਗਾ, ਕਿਉਂਕਿ ਗਲੋਬਲ ਸਾਰਾ ਸਿਸਟਮ ਚੇਂਜ ਹੋ ਗਿਆ, ਪਤਾ ਨਹੀਂ ਕਿਹੜੇ ਹਨੇਰੀ ਆਈ ਨਹੀਂ, ਕਿਹੜੇ ਬੱਦਲ ਆਏ ਨਾ। ਸਰਕਾਰ ਨੂੰ ਇਹੋ ਬੇਨਤੀ ਕਿ ਬਾਗਬਾਨਾਂ ਦੀ ਬਾਂਹ ਫੜੇ।